ਲੋਕ ਇਨਸਾਫ ਮੰਚ ਵੱਲੋਂ ਡੇਰਾ ਮਈਆ ਭਗਵਾਨ ਦੇ ਗੇਟ ਦੇ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਬੀਡੀਪੀਓ ਦਫ਼ਤਰ ਫਿਲੌਰ ਸਾਹਮਣੇ ਪੱਕਾ ਧਰਨਾ ਅੱਜ ਚੌਥੇ ਦਿਨ ਦੇ ਵਿੱਚ ਪਹੁੰਚ ਗਿਆ। ਅੱਜ ਚੌਥੇ ਦਿਨ ਸ਼ਹਿਰ ਵਿੱਚ ਮਾਰਚ ਕਰਕੇ ਨਵਾਂ ਸ਼ਹਿਰ ਅੱਡੇ ਵਿੱਚ ਬੀਡੀਪੀਓ ਫਿਲੌਰ ਦਾ ਪੁਤਲਾ ਫੂਕਿਆ ਗਿਆ। ਅੱਜ ਚੌਥੇ ਦਿਨ ਵੱਖ-ਵੱਖ ਭਰਾਤਰੀ ਜਥੇਬੰਦੀਆਂ, ਕਲੱਬਾਂ, ਪੰਚਾਇਤਾਂ ਦੇ ਆਗੂਆਂ ਤੇ ਵਰਕਰਾਂ ਨੇ ਆ- ਹਿੱਸਾ ਲਿਆ। ਇਸ ਮੌਕੇ ਧਰਨੇ ਦੀ ਅਗਵਾਈ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਕੀਤੀ। ਇਸ ਮੌਕੇ ਲੋਕ ਇਨਸਾਫ ਮੰਚ ਦੇ ਆਗੂਆਂ ਨੇ, ਉਹਨਾਂ ਵਿੱਚ ਜਰਨੈਲ ਫਿਲੌਰ, ਪੁਰਸ਼ੋਤਮ ਫਿਲੌਰ, ਮਾਸਟਰ ਹੰਸਰਾਜ, ਐਡਵੋਕੇਟ ਸੰਜੀਵ ਕੁਮਾਰ ਭੋਰਾ, ਡਾਕਟਰ ਸੰਦੀਪ ਕੁਮਾਰ ਲਾਡੀ ਮੈਸਮਪੁਰ, ਡਾਕਟਰ ਅਸ਼ੋਕ ਕੁਮਾਰ ਹਨੀ ਸੰਤੋਖਪੁਰਾ, ਰਾਮਜੀ ਦਾਸ ਗੰਨਾ ਪਿੰਡ, ਰਾਜਵਿੰਦਰ ਸਿੰਘ ਮੁਠੱਡਾ, ਜਸਵੰਤ ਬੋਧ, ਹਰਮੇਸ਼ ਰਾਹੀ, ਪਲਵਿੰਦਰ ਫਲਪੋਤਾ ਆਦਿ ਆਗੂਆਂ ਨੇ ਆਪਣੇ ਸੰਬੋਧਨ ਦੇ ਵਿੱਚ ਕਿਹਾ ਕਿ ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ, ਇਹ ਧਰਨਾ ਪੱਕੇ ਤੌਰ ਤੇ ਚੱਲਦਾ ਰਹੇਗਾ ਤੇ ਪੰਦਰਾਂ ਜੁਲਾਈ ਨੂੰ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਵੱਡਾ ਇਕੱਠ ਕੀਤਾ ਜਾਏਗਾ, ਜਿਸ ਦੀ ਤਿਆਰੀ ਪਿੰਡ-ਪਿੰਡ ਜਾ ਕੇ ਸ਼ੁਰੂ ਕੀਤੀ ਜਾ ਰਹੀ ਹੈ। ਤੁਸੀਂ ਵੇਖੋ Trending Phillaur News channel, Facebook page ਅਤੇ ਏਕੇਟੀਵੀ YouTube spotlight channel ਤੋਂ ਪੱਤਰਕਾਰ Ashu Kapoor ਦੀ ਖਾਸ ਰਿਪੋਰਟ ਫਿਲੌਰ ਤੋਂ।
ਅੱਜ ਬੀਡੀਪੀਓ ਫਿਲੌਰ, ਉਹਦਾ ਅੱਜ ਇੱਥੇ ਪੁਤਲਾ ਫੂਕਿਆ ਗਿਆ ਇਹ ਲੋਕ ਇਨਸਾਫ ਮੰਚ ਵੱਲੋਂ। ਜਿਹੜਾ ਲੰਮੇ ਸਮੇਂ ਤੋਂ ਗੰਦਾ ਪਾਣੀ ਆ ਮਈਆ ਦਰਬਾਰ ਦੇ ਗੇਟ ਦੇ ਸਾਹਮਣੇ ਪੈ ਰਿਹਾ, ਜਿਹੜਾ ਪਾਣੀ ਆ ਰਾਮਗੜ੍ਹ ਦਾ, ਕੁਛ ਪੰਜ ਤੇਰ ਦਾ, ਉਹ ਲਗਾਤਾਰ ਚਾਰ ਸਾਲਾਂ ਤੋਂ ਜਿਹੜਾ ਪੈ ਰਿਹਾ। ਬੀਡੀਓ ਜਿਹੜੀ ਆ ਉਹ ਅੱਖਾਂ ਮੀਟ ਕੇ ਸੁੱਤੀ ਪਈ ਆ। ਇੱਥੇ ਦਾ ਜਿਹੜਾ ਸਰਕਾਰ ਆ ਉਹ ਅੱਖਾਂ ਮੀਟ ਕੇ ਸੁੱਤਾ ਪਿਆ। ਇਸ ਕਰਕੇ ਅੱਜ ਪਹਿਲਾ ਸਟੈਪ ਜਿਹੜਾ ਆ, ਅਸੀਂ ਅੱਜ ਬੀਡੀਓ ਦਾ ਪੁਤਲਾ ਫੂਕਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੇ ਮਸਲਾ ਹੱਲ ਨਾ ਹੋਇਆ ਤੇ ਇਹਨਾਂ ਦੇ ਸਰਕਾਰਾਂ ਦੇ ਪੁਤਲੇ ਫੂਕਾਂਗੇ, ਜਿਹਦੇ ਵਿੱਚ ਪੰਚਾਇਤ ਮੰਤਰੀ ਹੋਊਗਾ, ਜਿਹਦੇ ਵਿੱਚ ਭਗਵੰਤ ਮਾਨ ਹੋਊਗਾ, ਉਹਨਾਂ ਦੇ ਪੁਤਲੇ ਫੂਕਾਂਗੇ। ਜੇ ਇਹ ਮਸਲਾ ਹੱਲ ਨਾ ਹੋਇਆ, ਇੱਥੇ ਵੱਡਾ ਇਕੱਠ ਕਰਕੇ ਪੰਦਰਾਂ ਤਰੀਕ ਨੂੰ ਤੇ ਸ਼ਹਿਰਾਂ ਦੇ ਵਿੱਚ ਮਾਰਚ ਕਰਾਂਗੇ, ਸ਼ਹਿਰ ਦੇ ਵਿੱਚ ਰੋਸ ਮਾਰਚ ਕਰਾਂਗੇ।
ਜੇ ਮੈਂ ਗੱਲ ਕਰਾਂ, ਪਿਛਲੇ ਤੁਸੀਂ ਤਿੰਨ ਚਾਰ ਦਿਨ ਤੋਂ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕਿਸੇ ਰਾਜਨੀਤਿਕ ਆਗੂ ਨੇ ਜਾਂ ਬੀਡੀਪੀਓ ਸਾਹਿਬ ਨੇ ਧਰਨਾ ਲਾ ਕੇ ਕੋਈ ਸੰਪਰਕ ਕੀਤਾ ਕੋਈ ਧਰਨਾ?
ਬਿਲਕੁਲ ਜੀ, ਲਗਭਗ ਚੌਥਾ ਦਿਨ ਅੱਜ, ਚਾਰ ਦਿਨ ਹੋ ਗਏ ਸਾਨੂੰ ਧਰਨੇ ਤੇ ਬੈਠਿਆਂ ਨੂੰ। ਕਿਸੇ ਨੇ ਵੀ ਅਧਿਕਾਰੀ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਉਹ ਵੀ ਸਾਡਾ ਸਬਰ ਦੇਖਦੇ ਵੀ ਇਹਨਾਂ ਦਾ ਕਿੰਨਾ ਕੁ ਸਬਰ ਆ। ਸਾਡਾ ਜਿਹੜਾ ਸਬਰ ਆ ਬਹੁਤ ਲੰਬਾ ਆ। ਇਹ ਯਾਦ ਕਰ ਲੈਣ ਜਿਹੜਾ ਦਿੱਲੀ ਦਾ ਸੰਘਰਸ਼ ਸੀ, ਲਗਭਗ ਸਾਲ ਉੱਥੇ ਲੜ ਕੇ ਆਏ ਸੀ। ਜਿਹੜਾ ਮੋਦੀ ਕਹਿੰਦਾ ਸੀ ਵੀ ਮੈਨੂੰ ਕੋਈ ਝੁਕਾ ਨਹੀਂ ਸਕਦਾ, ਉਹਦੀ ਧੌਣ ਤੋਂ ਕੀਲਾ ਕੱਢ ਕੇ ਆਏ ਸੀ। ਇਹ ਪੰਜਾਬ ਦੇ ਲੋਕ ਸੀ ਉੱਥੇ ਗਏ ਸੀ। ਇਸ ਕਰਕੇ ਸਾਡਾ ਸਬਰ ਜਿਹੜਾ ਆ ਉਹਨੂੰ ਪਰਖਣ ਦੀ ਲੋੜ ਨਹੀਂ। ਇਤਿਹਾਸ ਆ ਸਾਡਾ ਸਬਰ ਆ ਜਿਹੜਾ ਉਹ ਇਤਿਹਾਸ ਦੇ ਵਿੱਚ ਲਿਖਿਆ ਗਿਆ। ਇਸ ਕਰਕੇ ਅਸੀਂ ਇਹ ਬੀਡੀਪੀਓ ਨੂੰ ਕਹਿਣਾ ਚਾਹੁੰਦੇ ਹਾਂ, ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਪਾਣੀ ਦਾ ਮਸਲਾ ਜਿਹੜਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੜਕਾਂ ਤੇ ਉਤਰਾਂਗੇ।